ਜਲੰਧਰ ਵਿੱਚ ਹਰਿਆਣਾ ਦੇ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਵੱਲੋਂ ਖੁਦਕੁਸ਼ੀ ਦੇ ਮਾਮਲੇ ਦੇ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਅਤੇ ਦਿਹਾਤੀ ਦੇ ਪ੍ਰਧਾਨ ਹਰਦੀਪ ਸਿੰਘ ਲਾਡੀ ਸ਼ੇਰੋਵਾਲੀਆ ਦੀ ਅਗਵਾਈ ਹੇਠ ਇਹ ਕੈਂਡਲ ਮਾਰਚ ਕੱਢਿਆ ਗਿਆ। ਫਿਲੌਰ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਸਮੇਤ ਕਈ ਆਗੂ ਇਸ ਕੈਂਡਲ ਮਾਰਚ ਦਾ ਹਿੱਸਾ ਬਣੇ ਨੇ। ਇਸ ਮੌਕੇ ਪਹੁੰਚੇ ਕਾਂਗਰਸੀ ਆਗੂਆਂ ਨੇ ਕਿਹਾ ਹੈ ਕਿ ਇਹ ਸੀਨੀਅਰ ਅਧਿਕਾਰੀ, ਜੋ ਕਿ ਦਲਿਤ ਭਾਈਚਾਰੇ ਤੋਂ ਸੀ, ਇਸ ਅਧਿਕਾਰੀ ਨੂੰ ਸਿਸਟਮ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਸ ਨੂੰ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਇਹ ਹਰਿਆਣਾ ਸਰਕਾਰ ਦੀ ਸਰਾਸਰ ਨਾਕਾਮੀ ਹੈ। ਉਹਨਾਂ ਕਿਹਾ ਹੈ ਕਿ ਸਾਡੀ ਮੰਗ ਹੈ ਕਿ ਜਿਨ੍ਹਾਂ ਆਫੀਸਰਾਂ ਨੇ ਇਸ ਸੀਨੀਅਰ ਅਧਿਕਾਰੀ ਨੂੰ ਇੰਨਾ ਮਜਬੂਰ ਕੀਤਾ, ਉਹਨਾਂ ਅਫਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਸੀਨੀਅਰ ਅਧਿਕਾਰੀ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਅਧਿਕਾਰੀ ਦੇ ਵੱਲੋਂ ਆਪਣੇ ਸੁਸਾਈਡ ਨੋਟ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਦੇ ਨਾਮ ਲਿਖੇ ਗਏ ਨੇ, ਉਹਨਾਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸ਼ਹਿਰੀ ਪ੍ਰਧਾਨ ਬੇਰੀ ਸਾਹਿਬ ਔਰ ਸਾਡੇ ਜਿਹੜੇ ਦਿਹਾਤੀ ਪ੍ਰਧਾਨ ਨੇ ਹਰਦੇਵ ਲਾਡੀ ਸ਼ੇਰੋਵਾਲੀਆ ਜੀ ਦੀ ਅਗਵਾਈ ਵਿੱਚ ਕੈਂਡਲ ਮਾਰਚ, ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਆਦੇਸ਼ ਸੀ, ਉਹ ਕੱਢਿਆ ਗਿਆ। ਅਸੀਂ ਪਵਨ ਕੁਮਾਰ ਜੀ ਦੇ ਨਾਲ ਜਿਹੜਾ ਪੂਰਾ ਉਹਨਾਂ ਦੇ ਨਾਲ ਖੜੇ, ਪੂਰਨ ਕੁਮਾਰ ਜੀ ਦੇ ਨਾਲ ਦਿਲੋਂ ਖੜੇ ਆਂ ਔਰ ਕਾਂਗਰਸ ਪਾਰਟੀ ਦਾ ਜੋ ਇਹ ਪ੍ਰੋਗਰਾਮ ਬਣਿਆ ਹੈ, ਜਦ ਤੱਕ ਉਹਨਾਂ ਦੇ ਪਰਿਵਾਰ ਨੂੰ ਔਰ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਬੀਜੇਪੀ ਦੇ ਖਿਲਾਫ ਔਰ ਜਿਹੜੀ ਸਾਡੀ ਹਰਿਆਣੇ ਦੀ ਸਰਕਾਰ ਹੈ ਉਹਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਇਦਾਂ ਹੀ ਕਰਦੇ ਰਵਾਂਗੇ। ਜੋ ਵੀ ਕੋਈ ਪ੍ਰੋਗਰਾਮ ਆਊਗਾ, ਉਹਨੂੰ ਇਦਾਂ ਹੀ ਤਨਦੇਹੀ ਨਾਲ ਨਿਭਾਵਾਂਗੇ।
ਕੈਂਡਲ ਮਾਰਚ ਕਾਂਗਰਸ ਪਾਰਟੀ ਨੇ ਜਿਹੜਾ ਕੱਢਿਆ, ਏਡੀਜੀਪੀ ਹਰਿਆਣਾ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਜੀ ਦਾ ਜਿਹੜਾ ਉਹਨਾਂ ਨੇ ਸੁਸਾਈਡ ਕੀਤਾ, ਉਸ ਪਰਿਵਾਰ ਨੂੰ ਨਾ ਇਨਸਾਫ ਮਿਲਣਾ, ਜਿਹੜੀ ਹਰਿਆਣਾ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ, ਉਹਦੇ ਕੰਨਾਂ ਕੰਨ ਖੋਲਣ ਲਈ, ਇਨਸਾਫ ਲੈਣ ਲਈ ਇਹ ਅੱਜ ਕਾਂਗਰਸ ਪਾਰਟੀ ਨੇ ਪ੍ਰੋਗਰਾਮ ਉਲੀਕਿਆ ਔਰ ਆਉਣ ਵਾਲੇ ਸਮੇਂ ਸਮੇਂ 'ਚ ਜਿੰਨਾ ਵੀ ਕੋਈ ਸੰਘਰਸ਼ ਲੜਨਾ ਪਿਆ ਤਾਂ ਉਹ ਵੱਡੇ ਪੱਧਰ ਤੇ ਲੜਾਂਗੇ।
ਤੇ ਡੀਜੀਪੀ ਸਾਹਿਬ ਅ, ਜਿਨ੍ਹਾਂ ਨੇ ਸੁਸਾਈਡ ਕੀਤਾ, ਉਸ ਸੰਬੰਧ ਵਿੱਚ ਅਸੀਂ ਜ਼ਿਲ੍ਹਾ ਦਿਹਾਤੀ ਅਤੇ ਜ਼ਿਲ੍ਹਾ ਸ਼ਹਿਰੀ ਵੱਲੋਂ ਉਲੀਕੇ ਗਏ ਪ੍ਰੋਗਰਾਮ 'ਚ ਇਕੱਠੇ ਹੋਏ ਆ ਔਰ ਅਸੀਂ ਸਾਰੇ ਰਲ ਕੇ ਕੈਂਡਲ ਮਾਰਚ ਕੱਢਿਆ ਔਰ ਇਨਸਾਫ ਦੀ ਮੰਗ ਕੀਤੀ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ। ਜੇ ਇਨਸਾਫ ਨਹੀਂ ਮਿਲਦਾ ਤੇ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਵੱਡੇ ਤੌਰ ਤੇ ਸੰਘਰਸ਼ ਕਰੇਗੀ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈਂਡਲ ਮਾਰਚ ਜਲੰਧਰ ਸ਼ਹਿਰੀ ਔਰ ਜਲੰਧਰ ਦਿਹਾਤੀ ਵੱਲੋਂ ਰੱਖਿਆ ਗਿਆ ਸੀਗਾ, ਜੋ ਹਰਿਆਣੇ ਨੇ ਜੋ ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਆਈਪੀਐਸ ਪੂਰਨ ਕੁਮਾਰ ਦੇ ਉੱਪਰ ਧੱਕਾ ਕੀਤਾ ਗਿਆ ਸੀਗਾ ਔਰ ਪੂਰਨ ਕੁਮਾਰ ਨੇ ਸੁਸਾਈਡ ਕਰ ਲਿਆ ਹਰਿਆਣੇ ਦੀ ਬੀਜੇਪੀ ਦੀ ਸਰਕਾਰ ਕਰਕੇ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਕਰਕੇ। ਔਰ ਉਹਦੇ ਉਪਲਕਸ਼ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢਿਆ ਕਿ ਜਿੰਨੀ ਦੇਰ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲੇਗਾ, ਉਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੋਈ।
ਬਹੁਤ ਬਹੁਤ ਔਰ ਮਨਦੀਪ ਕੁਮਾਰ ਜੱਸਲ, ਜੋ ਕਿ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸੰਦੇਸ਼ ਲਾਇਆ ਗਿਆ ਸੀ, ਜਲੰਧਰ ਸ਼ਹਿਰੀ ਦੇ ਤੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਵੇ, ਜੋ ਕਿ ਤੁਹਾਨੂੰ ਪਤਾ ਹੀ ਹੈ ਆਈ ਪੀ ਐਸ ਅਫਸਰ ਜਿਹੜੇ ਆ ਹਰਿਆਣਾ ਦੇ, ਉਹਨਾਂ ਨੂੰ ਬਹੁਤ ਦਲਿਤਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਕਿ ਦਲਿਤ ਵਿਰੋਧੀ ਜੋ ਨਾਅਰੇ ਸੁਣੇ ਲਏ ਆ ਔਰ ਅਸੀਂ ਕੈਂਡਲ ਮਾਰਚ ਕੱਢਿਆ। ਅੱਜ ਮੈਂ ਸਾਰੇ ਐਮਐਲਏ ਸਾਹਿਬਾਨ ਦਾ, ਲਾਡੀ ਸ਼ੇਰੋਵਾਲੀਆ ਜੀ ਆਏ ਆ ਔਰ ਸੁੰਦਰ ਕੋਟਲੀ ਜੀ ਆਏ ਆ ਔਰ ਡਾਕਟਰ ਦਈਆ ਜੀ, ਸਾਡੇ ਜ਼ਿਲ੍ਹੇ ਪ੍ਰਧਾਨ ਰਜਿੰਦਰ ਬੇਰੀ ਜੀ ਔਰ ਸਾਰੇ ਹੀ ਬਹੁਤ ਸਾਰੇ ਕੌਂਸਲਰ ਸਾਹਿਬਾਨ, ਸਾਰੇ ਬੰਦੇ, ਸਾਰੇ ਆਪਣੇ ਲੰਬੜਦਾਰ ਸਾਹਿਬਾਨ, ਪੰਚ ਸਰਪੰਚ ਆ, ਬਹੁਤ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ। ਅੱਜ ਜਿਹੜਾ ਸੰਘਰਸ਼ ਇਸ ਤਰ੍ਹਾਂ ਜਾਰੀ, ਉਹ ਦਲਿਤਾਂ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ, ਉਹਨੂੰ ਉਹਦੇ ਉਹਦੇ ਪ੍ਰਤੀ ਇਹ ਕੈਂਡਲ ਮਾਰਚ ਕਰਦੇ ਆ। ਧੰਨਵਾਦ।
ਤੇ ਸ਼ਹਿਰੀ।